ਮੇਰਾ ਨਾਮ ਅਰुण ਕੁਮਾਰ ਵਾਸੀ ਆ ਮੈਂ ਕਹਾ ਮੰਡਿਆਤਾ ਨੰਬਰ 10405/1 ਦਾ ਰਹਿਣ ਵਾਲਾ ਹਾਂ ਮਾਮਲਾ ਹੈ ਕਿ ਮੈਂ ਸ਼ੁੱਕਰਵਾਰ ਦੀ ਰਾਤ 23 ਤਰੀਕ ਨੂੰ ਆਪਣੀ ਦੁਕਾਨ ਤੇ ਕੰਮ ਕਰ ਰਿਹਾ ਸੀ ਇਹਨੇ ਕਿਸੇ ਅਧਿਆਤ ਸਨਹਾ ਭੇਜ ਕੇ ਮੈਨੂੰ ਮੰਦਰ ਲਾਗੇ ਬੁਲਾ ਕੇ ਇਹਨੇ ਰੋਹਿਤ ਕੁਮਾਰ ਲੋਗੀ ਨੇ ਇਹਨੇ ਇਹਨੇ ਨਾਲ ਮਾਰਕਟਾਈ ਕੀਤੀ ਹੈ ਤੇ ਜੰਗੀ ਦੇ ਨਾਮ ਦੇ ਲਿਆ ਦਲਾਲ ਹੈ ਉਹ ਕਹਿੰਦਾ ਮੈਂ ਜਗਾ ਖਾਲੀ ਕਰवानी ਹੈ ਮਾਲਕਾਂ ਦਾ ਉਹ ਜਿੱਦਾਂ ਮੰਨ ਲਓ ਦਲਾਲ ਹੈ ਉਸ ਤੋਂ ਬਾਅਦ ਉਸ ਤੋਂ ਰੋਹਿਤ ਕੁਮਾਰ ਲੋਗੀ ਹੈ ਉਹ ਗੈਂਗਸਟਰ ਹੈ ਇਹਨਾਂ ਮਿਲ ਕੇ ਮੇਰੇ ਨਾਲ ਧੱਕਾ ਕਰ ਰਹੇ ਆ ਵਜ੍ਹਾ ਜੀ ਵਜ੍ਹਾ ਇਹੀ ਹੈ ਕਿ ਮੇਰੇ ਮਕਾਨ ਦਾ ਕਬਜ਼ਾ ਲੈਣਾ ਚਾਹੁੰਦੇ ਆ ਉਹ ਮਾਲਕ ਨੂੰ ਦੇਣਾ ਚਾਹੁੰਦੇ ਆ ਸ਼ੋਕਮਾਨ ਨੂੰ ਪੇਪਰ ਤੁਹਾਡੇ ਨਾਲ ਹੈ ਹਾਂ ਜੀ ਪੇਪਰ ਮੈਂ ਉੱਥੇ ਦਾ 60 70 ਸਾਲ ਦਾ ਵਾਸੀ ਆ ਮੇਰਾ ਦਾਦਾ ਉੱਥੇ ਆਇਆ ਸੀ ਉਸ ਟਾਈਮ ਤੇ ਦਾਦੇ ਤੋਂ ਬਾਅਦ ਪਿਓ ਉਹ ਨੇ ਕਹਿੰਦੇ ਇਹ ਜਗ੍ਹਾ ਖਾਲੀ ਕਰ ਦੇ ਵਜ੍ਹਾ ਇਹੀ ਹੈ ਕਿ ਜਿਹੜਾ ਮਾਲਕ ਹੈ ਨਾ ਆਪਣਿਆਂ ਨੂੰ ਜੋ ਕਹਿੰਦਾ ਕਿ ਮੈਂ ਮਾਲਕ ਹਾਂ ਵਾਂ ਉਹ ਧੱਕੇ ਨਾਲ ਉੱਥੋਂ ਜਗਾ ਜ਼ਮੀਨਾਂ ਖਾਲੀ ਕਰਵਾ ਰਿਹਾ ਪਿੱਛੇ ਵੀ ਅੱਜ ਤੋਂ 15 20 ਦਿਨ ਜਾਂ 15 ਦਿਨ ਪਹਿਲੇ ਉੱਥੇ ਇੱਕ ਉਮੀਨਾਂ ਦਾ ਬੰਦੇ ਦਾ ਘਰ ਨਾ ਢਾਕੇ ਉਹਨੂੰ ਭਜਾਤਾ ਉੱਥੋਂ ਜਿਹੜੀ ਮਾਰ ਜੁੜਾਈ ਹੋਈ 7 ਪੇਟ ਲੱਗੀ ਹੋਰ ਹਾਂਜੀ ਮੇਰੇ ਨਾਲ ਆਹ ਜਗਾ 'ਚ ਉਂਗਲ 'ਚ ਫੈਕਚਰ ਆਇਆ ਏ ਆਹ ਛੀ ਛੀ ਜੇ ਇਹ ਸਮਝੂਦੀ ਕਿ ਪੁਲਿਸ ਖਾਣੇ ਦਿਵਾ ਕੇ ਹਾਂਜੀ ਤਕਾਕ ਦਿੱਤੀ ਆ ਜੀ ਏ ਡਿਵੀਜ਼ਨ ਚ ਰਾਮਬਾਰ ਏ ਡਿਵੀਜ਼ਨ ਕੋਲ ਆ ਜੀ ਅੱਜ ਆਂਦੇ ਹੋ ਜੀ ਕੋਲ ਮਸਲਾ ਉਹਨੇ ਇਨਸਾਫ ਚਾਹੀਦਾ ਮੈਨੂੰ ਜੀ ਪੁਲਿਸ ਦੀ ਅਲੀ ਪੁਲਸ ਕਹਿੰਦੀ ਆ ਮੈਂ ਉੱਥੇ ਡੌਗ ਡੌਗਟ ਕਟਾਣ ਗਿਆ ਸੀਗਾ ਤੇ ਉਹਨਾਂ ਦੇ ਖਿਲਾਫ ਉਹਨਾਂ ਲੋਗੀ ਨੇ ਉਹਦੀ ਵਰਦੀ ਦੀ ਜਿੱਦਾਂ ਵੀ ਹਾਲਤ ਹੈ ਉਹਦੀ ਵਾਇਰਲ ਕੀਤੀ ਆ ਵੀਡੀਓ ਉਹ ਮੇਰੀ ਮਦਦ ਕਰ ਰਹੇ ਦੇ ਸੀ ਸਬ ਇੰਸਪੈਕਟਰ ਸਰਵਨ ਸਿੰਘ ਜੀ ਪਰ ਉਹਨਾਂ ਨੇ ਉਹਨਾਂ ਦੀ ਵੀਡੀਓ ਵਾਇਰਲ ਕਰਤੀ ਹੈ ਤੇ ਉਹਨਾਂ ਨੂੰ ਸਸਪੈਂਡ ਕਰਵਾਤਾ ਹੈ ਤੁਸੀਂ ਜੀ ਜਾਉਦੇ ਮੈਂ ਹੀ ਚਾਹੁੰਦਾ ਮੈਨੂੰ ਇਨਸਾਫ ਮਿਲੇ ਜੀ ਦੇ ਨਈਂ ਮੁਸਾਫਰ ਬੰਦਾ ਨਈਂ ਇਨਸਾਨ ਮੈਂ ਨਾ ਤੇ ਫੇ ਮਰਾਂਗਾ ਮੈਂ ਫੇ ਰੋੜ ਗਿਆ ਕੱਲਾ ਬੰਦਾ ਕਿੱਥੇ ਕਿੱਤੇ ਭਜੇਗਾ ਜਿੰਮੇਵਾਰ ਕੌਣ ਜਿੰਮੇਵਾਰ Ashok Kumar ਹੋਏਗਾ ਤੇ ਲੋਕੀ ਹੋਏਗਾ ਤੇ ਜੰਗੀ ਹੋਏਗਾ ਮੇਰਾ ਨਾਮ ਜੀ ਸ਼ੁਭ ਰੋਹਿਤ ਕੁਮਾਰ ਕੀ ਮਾਮਲਾ ਜਿਹੜਾ ਇਲਜ਼ਾਮ ਲਾਇਆ ਜਾ ਰਿਹਾ ਏ ਤੁਹਾਡੇ ਮੇਰੇ ਤੇ ਇਲਜ਼ਾਮ ਇਸ ਕਰਕੇ ਲਾਇਆ ਜਾ ਰਿਹਾ ਜੀ ਮੈਂ ਮਹੱਲੇ ਜ਼ਰਾਣਾ ਖਲੋਕੇ ਇੱਕ ਕਾਂਦੇ ਦੀ ਤਰ੍ਹਾਂ ਚਟਾਨ ਦੀ ਤਰ੍ਹਾਂ ਖਲੋ ਗਿਆ ਨੇ 3 ਸਾਲ ਤੋਂ ਕਬਜ਼ਾ ਕੀਤਾ ਸੀ ਅੱਜ ਤੱਕ ਕੋਈ ਇਹਦੇ ਖਿਲਾਫ ਨਹੀਂ ਸੀ ਬੋਲਦਾ ਵਯਾ ਜੀ ਇਹਦੇ ਖਿਲਾਫ ਬੋਲਣ ਵਾਲਾ ਰੋਹਿਤ ਕੁਮਾਰ ਮੈਂ ਹਾਂਗਾ ਜੀ ਤੇ ਇਸ ਕਰਕੇ ਇਹ ਮਹਲੇਦਾਰ ਮੇਰੇ ਨਾਲ ਹੀ ਖੜੇ ਆ ਜੀ ਆ ਦੇਖੋ ਇਹ ਆਪਣੇ ਪ੍ਰਧਾਨ ਸਾਹਿਬ ਜੀ ਰਾਜਕਮਾ ਰਾਜੂ ਜੀ ਚੌਂਕ ਸੈਨਪੁਰਾ ਕੋਠੀ ਸ਼ਾਮਜੀ ਮਾਲ ਜਿੱਥੇ ਇਹਨੇ ਕਬਜ਼ਾ ਕੀਤਾ ਦਾ ਆ ਔਰ ਇਹ ਸਾਰੇ ਕਹਿੰਦੇ ਆ ਕਿ ਪ੍ਰਧਾਨ ਜੀ ਹੱਡੀ ਕੋਈ ਸੁਣਵਾਈ ਨਹੀਂ ਹੁੰਦੀ ਇਹਨਾਂ ਦੇ ਨਾਲ ਮੈਂ ਚੱਲ ਕੇ ਹਰ ਜਗ੍ਹਾ ਸੁਣਵਾਈ ਕਰ ਰਿਹਾ ਅੱਜ ਆਪਾਂ ਨਗਰ ਨਗਨ ਕਾਰਪੋਰੇਸ਼ਨ ਕਮਿਸ਼ਨਰ ਕੋਲ ਵੀ ਗਏ ਆ ਉਹਨਾਂ ਨੇ ਵੀ ਇੰਨੀ ਗੱਲ ਕਹੀ ਆ ਵਿਸ਼ਵਾਸ ਦਿਵਾਇਆ ਪੂਰਾ ਕਿ ਅਸੀਂ ਤੁਹਾਡੇ ਕੋਲ 2 ਘੰਟਿਆਂ ਦੇ ਵਿੱਚ ਬੰਦੇ ਭੇਜ ਰਹੇ ਆ ਔਰ ਇੱਥੇ ਬੰਦੇ ਭੇਜ ਕੇ ਅਸੀਂ ਵੇਖਾਂਗੇ ਸਾਰਾ ਕੀ ਏਦਾ ਧਾਮ-ਜਾਮ ਖੜਾ ਆਦਾ ਆ ਮੰਦਰ ਦੀ ਕਾਂਧ ਦੇ ਵਿੱਚ ਇਹ ਮਾਗੀ ਗਲੈਂਟਰ ਪਾਇਆ ਦਾ ਵਾ ਔਰ ਅਸੀਂ ਉਹ ਸਾਰਾ ਆਪਣਾ ਮਤਲਬ ਕਿ ਵੇਖਣਾ ਚਾਹੁੰਦੇ ਆਂ ਵੀ ਇਹ ਕੀ ਕੁਝ ਚੱਲਦਾ ਪਿਆ ਵਾ ਲੋਹੀ ਜੀ ਅਰਣ ਕੁਮਾਰ ਨੇ ਤੁਹਾਡੇ ਇਲਜ਼ਾਮ ਲਗਾਏ ਨੇ ਵੀ ਮਾਲਕ ਕੁੱਟ ਕਰਨ ਦੇ ਤੇ ਨਿਆਜ਼ ਕਬਜ਼ਾ ਕਰਨਾ ਚਾਹੁੰਦਾ ਹੈ ਮਕਾਨ ਤੇ ਇਹ ਕਿਥੋਂ ਤੱਕ ਸਚਾਈ ਹੈ ਇਹ ਸਚਾਈ ਜੀ ਦੇਖੋ ਮੈਂ ਇਸ ਤਰ੍ਹਾਂ ਬੋਲ ਕੇ ਦੱਸਾਂਗਾ ਤੁਹਾਨੂੰ ਤੇ ਫੇਰ ਹੀ ਤੁਹਾਨੂੰ ਯਕੀਨ ਹੋਏਗਾ ਠੀਕ ਹੈ ਨਾ ਇਹ ਸਚਾਈ ਇਹਨਾਂ ਨੂੰ ਪੇਸ਼ ਕਰਨੀ ਪੈਣੀ ਆ ਕਿਤੇ ਨਾ ਕਿਤੇ ਦੱਸਣਾ ਪੈਣਾ ਵਾ ਮੈਂ ਕਿਸੇ ਦੇ ਖਿਲਾਫ ਇਨਜਾਮ ਲਾ ਦੇਣਾ ਜੀ ਮੈਂ ਇਹਨੂੰ ਇਹਨੇ ਮੈਨੂੰ ਮਾਰਿਆ ਵਾ ਦੇਖੋ ਉਹ ਬੰਦੇ ਦਾ ਮੈਂ ਨਾਮ ਲ੍ਹਾਂਗਾ ਉਹ ਕੋਈ ਸ਼ੋਅ ਤੇ ਮੈਨੂੰ ਕਰਨਾ ਪ ਕਮੇਨ ਦੱਸਣਾ ਤੇ ਬੇਗਾਨਾ ਮੈਂ ਕਿੱਥੇ ਮਾਰਿਆ ਕਿੱਥੇ ਆ ਜੀ ਉਹ ਕਿਹੜੀ ਵੀਡੀਓ ਵਾ ਹਾਂਜੀ ਉਹ ਵੀ ਤੁਹਾਨੂੰ ਦੱਸ ਦਿਨਾ ਜੀ ਪੁਲਿਸ ਨੂੰ ਜਦੋਂ ਡਾਕਟਰ ਕੱਟੀ ਗਈ ਪੁਲਸ ਵੱਲੋਂ ਹਾਂਜੀ ਉਹ ਵੀ ਤੁਹਾਨੂੰ ਦੱਸ ਦਿਨਾ ਜੀ ਪੁਲਿਸ ਨੂੰ ਜਦੋਂ ਡਾਕਟਰ ਕੱਟੀ ਗਈ ਆ ਉਹ ਜਿਹੜਾ ਇਹ ਸਬ ਇੰਸਪੈਕਟਰ ਸਰਵਨ ਸਿੰਘ ਅਗਾਸੀ ਜੀ ਸਬ ਇੰਸਪੈਕਟਰ ਸਰਵਨ ਸਿੰਘ ਦੀ ਵਰਦੀ ਇਹਨੇ ਇਸੇ ਗੱਲੋਂ ਲਵਾਈ ਆ ਇਹਦਾ ਨਾਮ ਆ ਰਜੀਵ ਕੁਮਾਰ ਖੋਖਰ ਇਹ ਮੁੰਡੇ ਦਾ ਇਹਨੇ ਉੱਥੇ ਜਾ ਕੇ ਥਾਣੇ ਉਹਦੇ ਕੋਲ ਡਾਕਟਰ ਮੰਗਦਾ ਸੀ ਝੂਠਾ ਉਹ ਕਹਿੰਦਾ ਯਾਰ ਕਿਤੇ ਸਾਟੀ ਨਹੀਂ ਲੱਗੀ ਮੈਂ ਡਾਕਟਰ ਕਾਦਾ ਦਵਾ ਇਹਨੇ ਸਾਈਡ ਤੇ ਖਲੋ ਕੇ ਇਹਦੀ ਵੀਡੀਓ ਬਣਾ ਲਈ ਆ ਔਰ ਉਹਨਾਂ ਨੇ ਵੀਡੀਓ ਕਵਲਵ ਕਰਨ ਤੋਂ ਬਾਅਦ ਉਹ ਵਿਚਾਰੇ ਨੂੰ ਲੈਣਾ ਹੀ ਕੀਤਾ ਗਿਆ ਔਰ ਫਿਰ ਉਹ ਸਾਡੇ ਕੋ ਆਇਆ ਔਰ ਤੋਂ ਬਾਅਦ ਮੈਂ ਉਹਨੂੰ ਕਿਹਾ ਯਾਰ ਕੋਈ ਗੱਲ ਨਹੀਂ ਕੀ ਤੂੰ ਟੈਨਸ਼ਨ ਨਾ ਲੈ ਚਲੋ ਸਾਡੇ ਏਰੀਆ ਨੂੰ ਉਠਾਣਾ ਲੱਗਦਾ ਵਾ ਉਹ ਸਾਡੇ ਏਰੀਆ ਦੇ ਸਾਰੇ ਕੰਮ ਦੇਖਦੇ ਆ ਵਧੀਆ ਤਰੀਕੇ ਨਾਲ ਅਸੀਂ ਜਿਹੜਾ ਅਫਸਰ ਕੰਮ ਕਰੇਗਾ ਅਸੀਂ ਤੇ ਉਹਦੇ ਹੱਕ ਚ ਬੋਲਾਂਗੇ ਜੀ ਜੰਗੀ ਪਹਿਲਵਾਨ ਤੁਹਾਡਾ ਆਪਣਾ ਕੋਈ ਜਾਣਛਾਣਾ ਇੱਧਰ ਵੇਖੋ ਜੰਗੀ ਪਹਿਲਵਾਨ ਨੂੰ ਜਾਂਦੇ ਸੀ ਜੀ ਜੰਗੀ ਪਹਿਲਵਾਨ ਜੀ ਮਹੱਲੇਦਾਰ ਆ ਜੀ ਕੀ ਤੁਸੀਂ ਭੇਜਿਆ ਸੀ ਉਹਨੂੰ ਦੁਕਾਨ ਉੱਲੀ ਤੇ ਅਰੁਣ ਕੁਮਾਰ ਦੀ ਉਹ ਭਾਜੀ ਐਕਚੁਅਲੀ ਆਲਰੇਡੀ ਉਹ ਪਹਿਲੇ ਹੀ ਮੰਦਰ ਚ ਖੜੇ ਸੀ ਜੀ ਕਰ ਉਹਨ ਹਾਂਜੀ ਰੋਹਿਤ ਕੁਮਾਰ ਜੀ ਤੁਹਾਡੇ ਤੋਂ ਇੱਕ ਅਲਿਗੇਸ਼ਨ ਲਾਇਆ ਜਾ ਰਿਹਾ 10 ਨੰਬਰ ਜੀ ਰੋਹਿਤ ਕੁਮਾਰ 10 ਨੰਬਰ ਜੀ ਉਹਦੇ ਬਾਰੇ ਕੀ ਕਹਿਣਾ ਜਾਓਗੇ ਉਹ ਸਾਰੇ ਗੱਲ ਇਸ ਤਰ੍ਹਾਂ ਜੇ ਇਹ ਜੋ ਮਰਜ਼ੀ ਕਹੀ ਜਾਵੇ ਇਹਦੇ ਕਹਿਣਾ ਕੀ ਹੈ ਬੰਦੇ ਤੁਹਾਨੂੰ ਅੱਗੇ ਵੀ ਕਹੇ ਪ੍ਰੂਫ ਕਰਨਾ ਪੈਂਦਾ ਸਰ ਹਨਾ ਹਰ ਬੰਦੇ ਨੂੰ ਆਪਣਾ ਮਲਕੀ ਮੌਕਾ ਮਿਲਦਾ ਆ ਹਰ ਬੰਦੇ ਨੂੰ ਪੁਲਿਸ ਪ੍ਰਸ਼ਾਸਨ ਮੌਕਾ ਦਿੰਦੀ ਆ ਕਿ ਬੇਟਾ ਆਪਣਾ ਵਧੀਆ ਤਰੀਕੇ ਨਾਲ ਚੱਲੋ ਅਸੀਂ ਇਹ ਬੰਦਿਆਂ ਦੇ ਨਾਲ ਚੱਲੇ ਆ ਇਹ ਜਿਹੜੇ ਆਪਣੇ ਜੀ ਆ ਸਾਰੇ ਆ ਦੇਖੋ ਇਹ ਪ੍ਰਧਾਨ ਹੈਗੇ ਜੀ ਮੇਨ ਜੀ ਇਹ ਦੱਸੋ ਮਾਰਕਟਾਈ ਹੋਈ ਤੁਹਾਡੇ ਵੱਲੋਂ ਜਾਂ ਨਹੀਂ ਹੋਈ ਸਰ ਨਹੀਂ ਹੋਈ ਜੀ ਮੈਂ ਤੁਹਾਨੂੰ ਆਪ ਕਹਿਣਾ ਚਾਹਣਾ ਜੀ ਨਹੀਂ ਹੋਈ ਉਹ ਤੁਹਾਨੂੰ ਕਹਿਣਿਆ ਮੇਰਾ ਮੇਰੀ ਮੈਂ ਮਾਰਕਟਾਈ ਕੀ ਕਰਨੀ ਆ ਜਿਹੜਾ ਬੰਦਿਆਂ ਕੋ ਡਾਕਟਰ ਲੈਣ ਗਿਆ ਵਾ ਆਪਾਂ ਨੂੰ ਕਹਿੰਦਾ ਕਿ ਮੈਂ ਉਹਨਾਂ ਨੂੰ ਜਾ ਕੇ ਕਹਿੰਦਾ ਜੀ ਮੈਨੂੰ ਡਾਕਟਰ ਦੇਵੋ ਮੈਂ ਇਹਨੂੰ ਸਿਵਲ ਹਸਪੀਟਲ ਲੈ ਕੇ ਜਾਣਾ ਉਹ ਕਹਿੰਦੇ ਡਾਕਟਰ ਕਿਸ ਚੀਜ਼ ਦਾ ਦਈਏ ਤੈਨੂੰ ਉਹ ਤੇ ਸੱਟ ਲੱਗੀ ਆ ਕੋਈ ਹੁਣ ਉਸੇ ਸੱਟ ਨਹੀਂ ਲੱਗੀ ਤੇ ਉਹਨਾਂ ਨੇ ਤਾਂ ਇਹਦੇ ਸਿਵਲ ਹਸਪਾ ਲੈਣੇ ਇਹਨਾਂ ਨੂੰ ਕੋਈ ਰਿਜ਼ਲਟ ਨਹੀਂ ਦਿੱਤਾ ਕੀ ਜਾਂਦੇ ਹੋ ਤੁਸੀਂ ਹੁਣ ਹੁਣ ਮੈਂ ਇਹੋ ਚਾਹਣਾ ਆ ਜੀ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹੋ ਕਹਿਣਾ ਆ ਔਰ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਇਹੋ ਕਹਿਣਾ ਚਾਹਨਾ ਵਾ ਅੰਮ੍ਰਿਤਸਰ ਦੀ ਸਾਰੀ ਪੁਲਿਸ ਨੂੰ ਇਹ ਕਹਿਣਾ ਚਾਹਨਾ ਆ ਕਿ ਬੜੇ ਵਧੀਆ ਤਰੀਕੇ ਨਾਲ ਸ਼ਾਨਬੀਨ ਕਰੋ ਇਹਦੀ ਇਹਨੂੰ ਪਤਾ ਲੱਗੇ ਕਿ ਝੂਠੇ ਕਬਜ਼ੇ ਲੋਕਾਂ ਦੀਆਂ ਜ਼ਮੀਨਾਂ ਦੇ ਕਿਸ ਤਰ੍ਹਾਂ ਹੁੰਦੇ ਆ ਔਰ ਕਿਸ ਤਰ੍ਹਾਂ ਲੋਕਾਂ ਦੀ ਆਪਣਾ ਗਲੀ ਦੇ ਵਿੱਚ ਵੀ ਲੈਂਟਰੇ ਕਿੰਨੇ ਪਾਇਆ ਵਾ ਉਸ ਸੰਬੰਧ ਚ ਵੀ ਅੱਜ ਹੀ ਕਾਰਪੋਰੇਸ਼ਨ ਕਮਿਸ਼ਨਰ ਕੋ ਗਏ ਆ ਉਹਨਾਂ ਨੇ ਸਾਨੂੰ ਕਿਹਾ ਵਾ ਕਿ ਤੁਸੀਂ ਇੱਥੇ ਆਓ ਤੇ ਆਪਣੇ ਆਪਣਾ ਟੀਮ ਭੇਜੀ ਆ ਟੀਮ ਭੇਜ ਕੇ ਉਹ ਸਾਰਾ ਪੁੱਛਗਿੱਛ ਕਰਨਗੇ ਕੋਈ ਵੀ ਨਹੀਂ ਲੱਗੀ ਜੀ ਅਜ ਉਹਨਾਂ ਫਲੇਕਸੀ ਬਣਾਈਏ ਜੀ ਅੱਛਾ ਕ੍ਰਿਮੀਨਲ ਰੋਹਿਤ ਕੁਮਾਰ ਅੱਛਾ ਅੱਛਾ ਉਹ ਠੀਕ ਹੈ ਜੀ ਉਹ ਅੱਛਾ ਅੱਛਾ ਉਹਨਾਂ ਨੇ ਉਹ ਫਿਰ ਇਸ ਤਰ੍ਹਾਂ ਨਾ ਗੱਲ ਨਹੀਂ ਸਮਝੀ ਹੁਣ ਅਸੀਂ ਉਹਦੇ ਸਾਹਮਣੇ ਖਲੋਤੇ ਆਂ ਡਟ ਕੇ ਆ ਵੇਖੋ ਸਾਰੇ ਨਾਲ ਖੜੇ ਆ ਮਹਲੇਦਾਰ ਉਹਨਾਂ ਨੇ ਇਹਨਾਂ ਨਾਲ ਖਲੋਤੇ ਆਂ ਇਹਨਾਂ ਨਾਲ ਕੋਈ ਖਲੋਣਾ ਲਾਣੀ ਸੀ ਉਹ ਐਕਚੁਅਲੀ ਆ ਕਬਚ ਕਰਕੇ ਮੈਨੂੰ ਭਜਾਣਾ ਚਾਹੁੰਦਾ ਆ ਕਿ ਆ ਭਜੇ ਤੇ ਆਪਾਂ ਅੱਗੋਂ ਫੇਰ ਕਬਜੇ ਕਰੀਏ ਇਲਾਕੇ ਚ ਅਰੁਣ ਜਮਾਰ ਤੁਹਾਡੇ ਜਿਓਂ ਲਿਆਵਾਂ ਅਰੁਣ ਕੁਮਾਰ ਜੀ ਉੱਥੇ ਰਹਿ ਰਿਹਾ ਰਿਹਾ ਵਾ ਉਸ ਜਗ੍ਹਾ ਤੇ ਜਿਸ ਜਗ੍ਹਾ ਤੇ ਅਰुण कुमार ਨੂੰ ਇਹ ਅੱਗੇ ਲਾ ਕੇ ਉਹ ਬਾਹੂ ਕੋ 5 ਲੱਖ ਰੁਪਈਆ ਮੰਗਦਾ ਪਿਆ ਵਾ ਅਰुण कुमार ਨੂੰ ਕੱਢਣ ਦਾ ਅਰुण कुमार ਨੂੰ ਉਤਨਾ ਦੇ ਉਹ ਦਿੰਦੇ ਆ 5-7 ਲੱਖ ਰੁਪਈਆ ਜਿਵੇਂ ਕੋਈ ਬੰਦਾ ਜਗ੍ਹਾ ਲੈਂਦਾ ਆ ਤੇ ਕਹਿੰਦਾ ਕਿ ਤੂੰ ਜੋ ਤੇਰਾ ਬੰਦਾ ਤੂੰ ਲੱਲਾ ਉਹ ਉਹਦੇ ਨਾਲ ਮਾਰਾ ਵੀ ਨਹੀਂ ਕਰਦਾ ਪਿਆ ਬਾਹੂ ਮਾਰਦੀ ਫੈਮਲੀ ਵੀ ਆਦੀ ਸਾਲੋਂ ਉਜਾੜਿਆ ਜਾ ਰਿਹਾ ਜਿੱਥੇ ਅਸੀਂ ਰਹੇ ਹਾਂ ਕੌਣ ਉਜਾੜ ਸਕਦਾ ਸਰ ਦੇਖੋ ਉੱਥੇ ਜਾ ਕੇ ਤੁਸੀਂ ਦੇਖੋ ਸਾਰੀਆਂ ਫੈਮਲੀਆਂ ਨਿਕਲੀਆਂ ਵਾ ਕੋਈ ਠੱਕੇ ਨਾ ਨਿਕਲੀਆਂ ਰਜ਼ਾਮੰਦੀ ਨਾ ਨਿਕਲੀਆਂ ਕੋਈ ਨਹੀਂ ਠੱਕੇ ਨਾ ਕੱਢਿਆ ਜਾਂਦਾ ਜੀ ਮੈਂ ਤੁਹਾਨੂੰ ਉਹ ਸੱਤੇ ਪਰਿਵਾਰ ਇੱਥੇ ਲਿਆ ਕੇ ਸਾਬਤ ਕਰ ਸਕਦਾ ਉਹ ਕਹਿਣਗੇ ਅਸੀਂ ਆਪਣੀ ਰਜ਼ਾਮੰਦੀ ਨਾਲ ਗਏ ਆ ਸਾਡੇ ਨਾਲ ਉਹ ਇੰਨੇ ਸਹਿਮਤ ਤੇ ਗਿਆ ਲੋਕ ਆ ਹਾਂਜੀ ਉਹਨਾਂ ਸਟੇ ਲੈ ਜਾਂਦੀ ਕੀ ਲੋੜ ਬਈ ਉਹ ਸਟੇ ਲੈ ਜਾਂਦੀ ਇਸ ਕਰਕੇ ਲੋੜ ਪਈ ਆ ਕਿ ਸਾਡਾ ਮਾਲਕੀ ਉਹ ਬਊ ਦਾ ਪੰਗਾ ਪਵੇ ਤੇ ਅਸੀਂ ਉਹਨੂੰ ਕੋ ਪੈਸੇ ਵੱਧ ਮੰਗੀ ਆ